ਗਾਲ ਕੱਢਿਆ ਤੈਨੂੰ ਗਾਲ ਕੱਢਿਆ ਤੂੰ ਤਮੀਜ਼ ਨਾਲ ਗੱਲ ਕਰ ਸਕਦਾ ਤੈਨੂੰ ਕੋਈ ਗਲਤ ਤਮੀਜ਼ ਦੇ ਨਾਲ ਗੱਲ ਕਰ ਰਿਹਾ ਤੂੰ ਕਿਦਾਂ ਬੋਲਦਾ ਹੈ ਉਹਨੂੰ ਕੋਈ ਬੰਦ ਕਰੀ ਯਾਰ ਅਸੀਂ ਐਂ ਦੱਸ ਕਿਹਾ ਕਿ ਤੈਨੂੰ ਬੋਲ ਤੁਸੀਂ ਸਭ ਕੁਝ ਕਹਿੰਦੇ ਹੋ ਬਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਕਿਹਨੂੰ ਬੋਲਿਆ ਕੁਝ ਬੋਲ ਦੱਸ ਮੈਂ ਗੇਟ ਪਾਸ ਆਪਣਾ ਦੇਂਦਾ ਸਭ ਕੁਝ ਦਿੰਦਾ ਮੈਨੂੰ ਕਢਾ ਦਿਓ ਪਲਾਂਟ ਤੋਂ ਬਾਹਰ ਕਢਾਓ ਮੈਂ ਬਰਕਰਾਰ ਇੱਥੇ ਦਾ ਠੀਕ ਆ ਬਲਾਓ ਜਿਹਨੂੰ ਬੁਲਾਉਣਾ ਉਹ ਜਿਹੜਾ ਮਰਜ਼ੀ ਨੂੰ ਬੁਲਾਓ ਤੁਸੀਂ ਅਫਸਰਾਂ ਨੂੰ ਬਲਾਉ ਜਿੰਨੂ ਮਰਜ਼ੀ ਬਲਾਓ ਡਰਦਾ ਨਹੀਂ ਕਿਸੇ ਤੋਂ ਹੈ ਡਰਦਾ ਨਹੀਂ ਕਿਸੇ ਨਹੀਂ ਡਰਦਾ ਮੈਂ ਕਿਸੇ ਤੋਂ ਆਪਣੇ ਬਾਪ ਤੋਂ ਡਰਦਾ ਜੇ ਮੈਂ ਗਲਤਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ ਜੇ ਮੈਂ ਗਲਤ ਬੋਲ ਰਿਹਾ ਪੁੱਛ ਲਓ ਇਹ ਆਸੀਫ ਫੋਡੂ ਆ ਕਿਹੜੀ ਕੰਪਨੀ ਆ ਅਫਸਰਾਂ ਨੂੰ ਰੋਕੋ ਕਿਹੜੀ ਕੰਪਨੀ ਹੈ ਕੰਪਨੀ ਕਿਹੜੀ ਹੈ ਬਾਤ ਤੁਸੀਂ ਫੋਟੋਆਂ ਲਾਓ ਤੂੰ ਦੱਸ ਲੱਭੋ ਕਿਹੜੇ ਕੰਪਨੀ ਦੀ ਕੰਪਨੀ ਕਿਹੜੀ ਦਾ ਮੈਂ ਕੰਪਨੀ ਦਾ ਬਸ ਤੁਸੀਂ ਲੱਭੋ ਜਿੰਨੂੰ ਲੱਭਣਾ ਮੈਂ ਤੇ ਮੈਂ ਨਹੀਂ ਨਾ ਦੱਸਣਾ ਇਹ ਅਫਸਰ ਜਾ ਰਹੇ ਆ ਇਹਨਾਂ ਨੂੰ ਰੋਕੋ ਹਾਂ ਅਕਸਰ ਜਾਂਦੇ ਆ ਲੱਖ ਲੱਖ ਡੇ ਡੇ ਲੱਖ ਰੁਪਇਆ ਲਿੰਦੇ ਆ ਹੈ ਹਾਂ ਅਸੀਂ ਫਦੂ ਆ ਤੂੰ ਕੰਪਨੀਸ਼ਨ ਬੋਲਦੇ ਕੰਪਨੀ ਮੇਂ ਛੋਟੀ ਕੰਪਨੀ ਚ ਆ ਦੱਸੋ ਛੋਟੀ ਕੰਪਨੀ ਚ ਹਾਂ ਛੋਟੀ ਕੰਪਨੀ ਚ ਲਾਗੀ ਜਰਾ ਹਾਂ ਲਾਗੀ ਜਰਾ ਕੁਨਾਰ ਸਿੰਘ ਨਾ ਆਏ ਰਾਤ ਪੂਤਾ ਰਾਜਪੂਤਾ ਹਾਂ ਰਾਤ ਪੂਤਾ ਹਾਂ ਕੋਈ ਗੱਲ ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਾ ਦਿਓ ਇਹਨਾਂ ਤੇਰੇ ਹੁਣ ਬੋਲੋ ਨਹੀਂ ਬੋਲਦੇ ਤਰ ਰੁਕ ਜੀ ਹਾਂ ਬਲਾ ਜਿਹਨੂੰ ਬੁਲਾਉਣਾ ਬੁਲਾਓ ਰੁਕ ਜਾ ਰੁਕ ਅੱਛੇ ਫਦੂ ਬੱਥੇ ਇੱਥੇ ਨਹੀਂ ਤੂੰ ਵਧੀਆ ਲੈ ਕੇ ਜਾਂਦੇ ਵਧੀਆ ਬੰਦਾ ਤੂੰ ਵਧੀਆ ਬੰਦਾ ਵਧੀਆ ਤਾਂ ਅਜਣੀ 12 ਸਾਲ ਮੈਂ ਜੰਮਿਆ ਇੱਥੇ ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾੜਦਾ ਹੁਣ ਤੇਰੀ ਕਿਹੜੀ ਘਾਟ ਲੱਗੀ ਸਾਚੂ ਗਿਆ ਤੇ ਮੈਂ ਜੰਮਿਆ ਤੇਰੀ ਘਾਟ ਕਾਦੀ ਘਾਟ ਕਾਦੀ ਅਫਸਰਾਂ ਨੂੰ ਰੋਕੋ ਉਹਦਾ ਦੱਸ ਘਾਟ ਦਾ ਅਫਸਰਾਂ ਨੂੰ ਰੋਕੋ ਯਕਤਰੀ ਬੋਲੀ ਆਤੀ ਅਫਸਰਾਂ ਨੂੰ ਰੋਕੋ ਬੋਲੀ ਆਤੇ ਹੱਸਦੇ ਬੰਨੂਆ ਮੈਨੂੰ ਥਾਣੇ ਲੈ ਕੇ ਜਾਣਾ ਚੱਲੋ ਚੱਲੋ ਹਾਂ ਥਾਣੇ ਲੈ ਕੇ ਚੱਲ ਜੀ ਹੋ ਜਾ ਫਿੱਛੇ ਮੈਂ ਵੀਡੀਓ ਇੱਥੇ ਮੂੰਹ ਵੀ ਚ ਲੱਗਿਆ ਵਾ ਤੁਸੀਂ ਬਣਾਓ ਜਿਹੜਾ ਬਣਾਉਣਾ ਜਾਓ ਜਿਹਨੂੰ ਸੈਂਡ ਕਰਨਾ ਕਰੋ ਪਿੱਛੇ ਜਾ ਆ ਮੈਂ ਪਿੱਛੇ ਹੀ ਆ ਪਿੱਛੇ ਹੀ ਆ ਨੰਬਰ ਲੋ ਨੰਬਰ ਲੋਟ ਕਰੋ ਮੇਰਾ ਫੋਨ ਨੰਬਰ ਹੈ ਦੇਖ ਲੋ ਇਹਦੇ ਹਾਂ ਦੇਖ ਲੈ ਤੁਸੀਂ ਹਾਲ ਕੀ ਦਖਣਾ ਹਾਲ ਚਾ ਦਾ ਕੀ ਹਾਲ ਹੈ ਅਬ ਸਰਬੰਧੀਆਂ ਨੂੰ ਤੂੰ ਰੋਕ ਮੈਂ ਜਿਹੜੇ 10000 12000 ਚ ਲੱਗ ਗਏ ਇਹਨਾਂ ਨੂੰ ਹੀ ਨਾ ਤੇ ਉੱਪਰ ਉੱਤਰ ਰੋਪ ਦਿਖਾਉਂਦੇ ਹੋ ਜਿਹਨੂੰ ਭਲਾ ਨਾ ਬਿਲਾਉ ਮੈਂ ਇੱਥੇ ਬੈਠਾ